ਸਟੋਰੀ ਪਾਉਣ ਲੱਗਿਆ, ਗੁਜਰਾਤ ਦੇ ਵਿੱਚ ਇੱਕ ਸੇਠ ਤੀ, ਬਹੁਤ ਕੰਜੂਸ ਸੇਠ, ਜਿਹਨੂੰ ਕਹਿ ਦਿੰਦੇ ਆ ਵੀ ਜੇ ਸੌ ਰੁਪਈਆ ਕਮਾ ਲਿਆ, ਜੇ ਪੰਜ ਰੁਪਈਏ ਵਿੱਚੋਂ ਖਰਚਣੇ ਪੈ ਜਾਂਦਾ ਤਾਂ ਉਹਦੀ ਜਾਨ ਨਿਕਲ ਜਾਂਦੀ ਸੀ। ਬਾਹਲਾ ਕੰਜੂਸ ਸੇਠ ਤੀ, ਗੁਜਰਾਤ ਦੇ ਰਹਿਣ ਵਾਲਾ ਸੀ। ਜਾਣੀ ਉਹ ਧਨ ਮਾਲ ਬਹੁਤ ਹੀ ਰੱਬ ਦਾ ਦਿੱਤਾ ਵਾ, ਪਰ ਕੰਜੂਸੀ ਬਾਹਲੀ ਤੀ, ਜ਼ਿਆਦੇ ਕੰਜੂਸ ਤੀ। ਉਹ ਮੰਦਰ ਕੰਨੀ ਗਿਆ, ਸ਼ਹਿਰ ਤੋਂ ਬਾਹਰਲੇ ਪਾਸੇ ਮੰਦਰ ਸੀਗਾ ਗਣੇਸ਼ ਦਾ। ਗਣੇਸ਼ ਦੇ ਮੰਦਰ ਦੇ ਵਿੱਚ ਮੱਥਾ ਟੇਕ ਕੇ ਜਦੋਂ ਮੁੜਿਆ, ਰਾਹ 'ਚ ਖਜੂਰ ਦਾ ਦਰਖਤ ਖੜਾ ਸੀ, ਉਹ ਤੇ ਨਿਗਾਹ ਪਾ ਗਈ, ਖਜੂਰਾਂ ਬੜੀਆਂ ਪੱਕੀਆਂ। ਹੁਣ ਜਿਹੜਾ ਪੈਸਾ ਬੰਦਾ ਨਾ ਚਲਾਉਣ ਵਾਲਾ ਹੋਵੇ, ਉਹਨੂੰ ਕਿਸੇ ਕੋਲੇ ਫਲ ਫਲੂਟ ਕੋਲ ਦੀ ਲੰਘਣਾ ਪਵੇ, ਮੁਫਤ ਦਾ ਮਿਲ ਜੇ, ਜਾਣੀ ਉਹ ਲੰਘ ਨਹੀਂ ਸਕਦਾ ਵੀ ਹੋਰ ਤਾਂ ਪੈਸਿਆਂ ਦਾ ਮਿਲੂ, ਹੁਣ ਆਹ ਮੁਫਤ ਦੇ ਨੇ ਕਿਉਂ ਛੱਡਣੇ ਆ। ਉਹ ਦੇਖ ਕੇ ਖਜੂਰਾਂ ਨੂੰ ਖਜੂਰ ਤੇ ਚੜ੍ਹ ਗਿਆ। ਖਜੂਰ ਤੇ ਜਦੋਂ ਚੜ੍ਹ ਗਿਆ, ਜਾ ਕੇ ਚੜ੍ਹ ਕੇ ਜਾਣ ਸਾਰ ਗੁੱਛੇ ਨੂੰ ਹੱਥ ਪਾ ਲਿਆ। ਗੁੱਛੇ ਨਾਲ ਪੱਕੀਆਂ ਦੀਆਂ ਖਜੂਰਾਂ ਜਦੋਂ ਝੜਨ ਲੱਗ ਗਈਆਂ, ਥੱਲੇ ਦੇਖੀਆਂ ਵੀ ਥੱਲੇ ਕਿੰਨੀਆਂ ਕੁ ਹੋ ਗਈਆਂ, ਥੱਲੇ ਨੂੰ ਝਾਕਿਆ, ਡਰ ਗਿਆ। ਡਰ ਕੇ ਹੱਥ ਪੈਰ ਕੰਬਣੋਂ ਲੱਗ ਗਏ ਤੇ ਜਾਣੀ ਕੰਮ ਕਰਨੋਂ ਹਟ ਗਏ ਵੀ ਇੰਨਾ ਉੱਚਾ ਚੜ੍ਹਦਾ ਗਿਆ, ਉਤਰੂ ਕਿਵੇਂ? ਇਹੋ ਜਿਹਾ ਡਰਿਆ ਡਰਿਆ ਵਾ ਇਹ ਗਣੇਸ਼ ਜੇ ਇੱਥੋਂ ਰੱਖੇ ਨਾ ਮੈਨੂੰ, ਮੈਂ ਹਜ਼ਾਰ ਬਾਹਮਣ ਨੂੰ ਰੋਟੀ ਖਵਾਵਾਂ, ਹਜ਼ਾਰ ਬਾਹਮਣ ਨੂੰ। ਚੱਲ ਦਲੀਲਾਂ ਕਰਦਾ ਕਰਦਾ ਕੁਛ ਦਿਲਾ ਦਮ ਜਾ ਵੀ ਆ ਗਿਆ, ਖਜੂਰ ਦੇ ਹੱਥੋਂ ਹੱਥ ਪਾ ਕੇ ਦਿਲਾ ਢਾਹ ਕੇ ਦਿਲ ਜਾ ਦਲੇਰੀ ਜੀ ਪੜੀ, ਹੌਲੀ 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 ਅੱਧ ਜੇ ਜਦੋਂ ਆ ਗਿਆ, ਕਹਿੰਦਾ ਚੱਲ ਗਣੇਸ਼ ਜੀ ਤਾਂ ਖੁਸ਼ ਥੋੜ੍ਹੇ ਜਿਹੇ ਨਾਲ ਹੀ ਹੋ ਜਾਣਗੇ, ਕਹਿੰਦਾ ਪੰਜ ਕੁ ਸੌ ਨੂੰ ਖਵਾ ਦਿਆਂਗੇ। ਫੇਰ ਉਤਰਨ ਲੱਗ ਗਿਆ, ਹੌਲੀ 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 ਉਤਰਦਾ ਤੁਰਿਆ ਗਿਆ, ਜਦ ਨੇੜੇ ਜਿਹਾ ਆ ਗਿਆ, ਕਹਿੰਦਾ ਯਾਰ ਦੋ ਸੌ ਬੰਦੇ ਨੂੰ ਹੀ ਖਵਾ ਦਿਆਂਗੇ, ਇੰਨੇ ਪੰਜ ਸੌ ਨੂੰ ਤਾਂ ਆਪਾਂ ਖੁਸ਼ੀ ਕਰਨਾ, ਦੋ ਸੌ ਬੰਦੇ ਨਾਲ ਵੀ ਖੁਸ਼ ਹੋ ਜੂ। ਗਣੇਸ਼ ਦਾ ਕੀ ਹੈ, ਇਹ ਤਾਂ ਘਰ ਦਾ ਆਪਣੇ ਉਹ ਨੇ, ਜਦੋਂ ਆਪਾਂ ਇਹਨਾਂ ਨੂੰ ਰੋਟੀ ਖਵਾ ਕੇ ਮੱਥਾ ਟੇਕਤਾ ਉਹ ਤਾਂ ਫੇਰ ਵੀ ਖੁਸ਼ ਹੋ ਜੂ। ਜਦੋਂ ਜਮਾਂ ਧਰਤੀ ਤੇ ਆ ਗਿਆ, ਇੱਕ ਪੰਡਤ ਤੇ ਆ ਗਿਆ, ਕਹਿੰਦਾ ਖੁਸ਼ੀ ਕਰਨਾ, ਇੱਕ ਪੰਡਤ ਨੂੰ ਕੋਈ ਹੌਲਾ ਜਿਹਾ ਦੇਖ ਕੇ ਰੋਟੀ ਖਵਾ ਦਿਆਂਗੇ, ਕੋਈ ਫਰਕ ਨਹੀਂ ਪੈਂਦਾ। ਚਲੋ ਹੁਣ ਆ ਤਾਂ ਆ ਗਏ, ਗਾਹਾਂ ਨੂੰ ਖਜੂਰ ਤੇ ਨਹੀਂ ਚੜ੍ਹਦੇ, ਇਹ ਕਿੱਦਾਂ ਚੜ੍ਹ ਗਏ, ਗਾਹਾਂ ਨੂੰ ਨਹੀਂ ਖਜੂਰ ਤੇ ਚੜ੍ਹਦੇ, ਰੋਟੀ ਇੱਕ ਬਾਹਮਣ ਨੂੰ ਖਵਾ ਦਿਆਂਗੇ। ਦੂਜੇ ਦਿਨ ਜਦੋਂ ਮੰਦਰ ਨੂੰ ਗਿਆ, ਜਾਨਕੀ ਦਾਸ ਜਾਨਕੀ ਦਾਸ ਨਾਂ ਦਾ ਇੱਕ ਹੌਲਾ ਜਿਹਾ ਪੰਡਤ ਤੁਰਿਆ ਆਵੇ। ਕਹਿੰਦਾ ਬਈ ਇਹਨੂੰ ਰੋਟੀ ਖਵਾ ਦਈਏ, ਇਹ ਨਹੀਂ ਬਾਹਲੀ ਖਾਂਦਾ, ਇਹ ਤਾਂ ਮੈਨੂੰ ਲੱਗਦਾ ਮਾੜੂ ਜਿਹਾ ਥੋੜ੍ਹੀ ਹੋਈ ਖਾਊ।
ਉਹਨੂੰ ਜਾਨਕੀ ਦਾਸਾ ਤੈਨੂੰ ਨਿਆਉਂਦਾ ਦੇ ਦੇ ਨੇ, ਅੱਜ ਤੂੰ ਰੋਟੀ ਪ੍ਰਸ਼ਾਦਾ ਪਾਣੀ ਛਕ ਲਈ, ਮੈਂ ਅੱਜ ਮੇਲੇ ਤੇ ਜਾ ਕੇ ਆਉਣਾ, ਘਰ ਵਾਲੀ ਨੂੰ ਕਹਿ ਜਾਂਦਾ ਉਹ ਰੋਟੀ ਤਿਆਰ ਕਰ ਲੂ, ਤੂੰ ਗੇੜਾ ਮਾਰ ਲਈ, ਮੈਨੂੰ ਘਰੇ ਤਾਂ ਨਹੀਂ ਹੁਣ ਉਡੀਕੀ ਜਾਵੇਂ, ਘਰੇ ਨਹੀਂ ਆਇਆ ਜਾਣਾ। ਘਰ ਵਾਲੀ ਨੂੰ ਆ ਕੇ ਕਹਿੰਦਾ ਵੀ ਮੈਂ ਜਿੰਨਾ ਕਿ ਪੰਡਤ ਹੌਲੇ ਜੇ ਪੰਡਤ ਨੂੰ ਸੁਨੇਹਾ ਲਾਇਆ, ਜਾਨਕੀ ਦਾਸ ਆਊ, ਤੂੰ ਰੋਟੀ ਰਾਟੀ ਦੀ ਤਿਆਰੀ ਕਰ ਲੈ, ਬਈ ਮੈਂ ਜਿੰਨੇ ਕਿ ਇਹਨੂੰ ਆਪਾਂ ਖਵਾਉਣਾ ਸਮਾਨ ਜਿੰਨਾ ਕੁ ਓਨਾ ਕੁ ਮੇਲਾ ਲੱਗਿਆ ਵਾ, ਮੇਲੇ ਤੋਂ ਕਮਾ ਲਿਆਉਣਾ ਆ, ਮੈਂ ਜਾਨਾ ਤੇ ਤੂੰ ਤਿਆਰੀ ਕਰਕੇ ਪੰਡਤ ਆਊ। ਹੁਣ ਪੰਡਤ ਨੇ ਆਖਿਆ ਵੀ ਚੇਤਾਵਨੀ ਤਾਂ ਦੇ ਚੱਲੀਏ ਮੰਦਰ ਤੋਂ ਜਾਂਦੇ, ਹੁਣ ਆਪਾਂ ਵੀ ਕਿਤੇ ਬਾਹਲਾ ਥੋੜ੍ਹਾ ਜਿਹਾ ਇੰਨਾ ਬਣਾ ਕੇ ਬਹਿ ਜੇ ਵੀ ਇਕੱਲੇ ਹੀ ਪੰਡਤ ਆਊ, ਆਪਾਂ ਸਮਾਨ ਨੂੰ ਤਾਂ ਕਹਿ ਚੱਲੀਏ। ਮੱਥਾ ਟੇਕ ਕੇ ਪੰਡਤ ਵੀ ਘਰ ਨੂੰ ਨਾ ਗਿਆ, ਉਹ ਵੀ ਮੰਦਰ ਚੋਂ ਮੱਥਾ ਟੇਕਿਆ, ਉਹ ਵੀ ਬੱਲੂ ਸੇਠ ਦੇ ਘਰ ਨੂੰ ਤੁਰ ਪਿਆ। ਬੱਲੂ ਸੇਠ ਦੇ ਘਰ ਵਾਲੀ ਨੂੰ ਜਾ ਮਾਰੀ ਆ ਕੇ, ਜਜਮਾਨਣੀ ਘਰੇ ਏ? ਉਹ ਕਹਿੰਦੀ ਹਾਂਜੀ ਘਰੇ ਹੀ ਆ, ਹੁਣ ਮੈਂ ਤਿਆਰੀ ਕਰਦੀ ਹਾਂ ਜੀ ਸਮਾਨ ਦੀ। ਕਹਿੰਦਾ ਮੈਂ ਹੀ ਪਤਾ ਕਰਨਾ ਆ ਵੀ ਤਿਆਰੀ ਕਰਨ ਲੱਗ ਗਈ ਕਿ ਨਹੀਂ? ਕਹਿੰਦੀ ਜੀ ਕਰਦੀ ਆ ਤਿਆਰੀ, ਤੁਸੀਂ ਆ ਜਿਓ ਬਾਰਾਂ ਕੁ ਵਜੇ ਦੇ ਗੇਟ ਫੇਰ ਆ ਜਿਓ। ਉਹ ਕਹਿੰਦਾ ਗੱਲ ਸੁਣ ਲੈ ਵੀ ਜਦੋਂ ਆਪਾਂ ਭੋਜਨ ਤਿਆਰ ਕਰਨਾ ਹੋਵੇ ਨਾ, ਸਾਰੇ ਭਾਤਾਂ ਦਾ ਕਰੀਂ, ਬਾਕੀ ਦਾ ਜਦੋਂ ਭੋਗ ਲਵਾਉਣਾ ਆਪਾਂ ਮਹਾਰਾਜ ਨੂੰ ਭੋਗ ਲਵਾਵਾਂਗੇ, ਸਾਰੇ ਦੇਵਤਿਆਂ ਨੂੰ ਵੀ ਭੋਗ ਲਵਾਉਣਾ, ਘੱਟ ਤੋਂ ਘੱਟ ਬਾਰਾਂ ਤੇਰਾਂ ਬੰਦੇ ਦਾ ਭੋਜਨ ਤਿਆਰ ਕਰੀਂ, ਐਂ ਨਾ ਕਰਕੇ ਬਈ ਜੀ ਵੀ ਥੋੜ੍ਹਾ ਜਿਹਾ ਕਰ ਲਿਆ ਮੈਂ, ਬਾਰਾਂ ਤੇਰਾਂ ਬੰਦਿਆਂ ਦਾ ਭੋਜਨ ਤਿਆਰ ਹੋਵੇ। ਉਹ ਕਹਿੰਦੀ ਜੀ ਕੋਈ ਨਹੀਂ ਬਾਰਾਂ ਤੇਰਾਂ ਦੇ ਕਰ ਲਾਂਗੇ, ਵੀ ਤੁਸੀਂ ਬਾਰਾਂ ਕੁ ਵਜੇ ਦੇ ਗੇੜ ਆ ਜਾਓ। ਕਹਿੰਦਾ ਮੈਂ ਇਹੀ ਦੱਸਣ ਆਇਆ ਤੈਨੂੰ ਵੀ ਕਿਤੇ ਬਣਾ ਲਈ ਸਾਰੇ ਭਾਤਾਂ ਦੇ। ਕਹਿ ਕੇ ਤੁਰ ਗਿਆ। ਬਾਰਾਂ ਵਜੇ ਨੂੰ ਪੰਡਤ ਆ ਗਿਆ, ਉਹਨੇ ਬਾਰਾਂ ਵਜੇ ਨੂੰ ਸਾਰੇ ਤਰ੍ਹਾਂ ਦੇ ਭੋਜਨ ਤਿਆਰ ਕਰ ਲਏ, ਬਾਰਾਂ ਤੇਰਾਂ ਬੰਦਿਆਂ ਦਾ ਕਰ ਲਿਆ। ਆ ਕੇ ਆ ਕੇ ਪੰਡਤ ਆਉਂਦੇ ਨੂੰ ਦੇਖ ਕੇ ਉਹਤੇ ਛਿੱਟਾ ਮਾਰਿਆ, ਛਿੱਟਾ ਮਾਰ ਕੇ ਕੱਪੜਾ ਵਿਛਾਤਾ, ਥਾਲੀ 'ਚ ਦੀਵਾ ਧਰ ਕੇ ਉਹਦੇ ਜਾਣੀ ਕੋਲੇ ਲਿਆ ਕੇ ਸਤਿਕਾਰ ਮਰੋ, ਤੈਨੂੰ ਤਾਂ ਉਹਦਾ ਜਜਮਾਨਣੀ ਸਾਰਾ ਕੁਝ ਜਾਣਦੀ ਐ, ਮੈਂ ਤਾਂ ਆਖਿਆ ਤੇ ਤੈਨੂੰ ਪਤਾ ਹੀ ਨਹੀਂ ਹੋਣਾ, ਤੈਨੂੰ ਤਾਂ ਭਲਾ ਢੰਗ ਹੈ ਰੋਟੀ ਖਵਾਉਣ ਦਾ। ਤੇ ਭਾਈ ਰੋਟੀ ਲੱਗ ਗਿਆ ਖਾਣ, ਖਾਣ ਤੋਂ ਪਹਿਲਾਂ ਕਹਿੰਦਾ ਲੈ ਗੱਲ ਸੁਣ ਲੈ, ਦੇਵਤਿਆਂ ਦੇ ਨਾਂ ਦਾ ਤਿੰਨ ਮੋਹਰਾਂ ਸੋਨੇ ਦੀਆਂ ਲੈ ਕੇ ਆ, ਧਰ ਥਾਲੀ 'ਚ ਧਰ ਕੇ ਆ, ਆਪਾਂ ਦੇਵਤਿਆਂ ਦਾ ਵੀ ਪੂਜਾ ਕਰਨੀ ਆ ਪਹਿਲਾਂ, ਦੇਵਤਿਆਂ ਦੇ ਨਾਂ ਦੀਆਂ ਤਿੰਨ ਧਰਾ ਲੀਆਂ। ਉਹ ਤਾਂ ਧਰਾ ਕੇ ਗੀਝੇ 'ਚ ਪਾ ਲੀਆਂ। ਰੋਟੀ ਲੱਗ ਗਿਆ ਖਾਣ, ਜਦੋਂ ਰੱਜ ਕੇ ਖਾਧੀ ਗਈ ਰੋਟੀ ਪੂਰੀ ਰੱਜ ਕੇ ਖਾ ਕੇ ਕਹਿੰਦਾ ਜੀ ਹੁਣ ਲਿਆਓ ਹੁਣ ਦਛਣਾ ਸਾਡੀ। ਉਹ ਕਹਿੰਦੀ ਇਹ ਕੀ ਹੁੰਦਾ ਦਛਣਾ ਦਾ? ਬਸ ਤਿੰਨ ਕੁ ਮੋਹਰਾਂ ਲੈ ਆ, ਤਿੰਨ ਕੁ ਦਛਣਾ ਦੀਆਂ ਲੈ ਆ। ਹੁਣ ਉਹ ਭਾਈ ਤਿੰਨ ਉਹ ਵੀ ਲੈ ਆਈ, ਜਿਹੜਾ ਸਮਾਨ ਪਿਆ ਉਹ ਵੀ ਚੱਕ ਲਿਆ, ਉਹ ਸਮਾਨ ਚੱਕ ਲਿਆ, ਉਹ ਲੀੜਾ ਵਿਛਾਇਆ, ਉਹ 'ਚ ਢੇਰੀ ਕਰ ਲਿਆ।
ਅੱਛਾ।
ਸਾਰਾ ਬੰਨ੍ਹ ਕੇ ਗਠੜੀ, ਛੀਏ ਤਾਂ ਵਾਲੀਆਂ ਮੋਹਰਾਂ ਗੀਝੇ 'ਚ ਬੰਨ੍ਹ ਕੇ ਗਠੜੀ ਚੱਲ ਪਿਆ ਪੰਡਤ। ਉਹ ਸੋਚਦੀ ਆ ਵੀ ਜਵਾਕਾਂ ਜੋਗਾ ਵੀ ਨਹੀਂ ਛੱਡ ਕੇ ਗਿਆ, ਚਲੋ ਦੇਖਾਂਗੇ ਹੋਰ ਬਣਾ ਲੈਣੀ ਅਜੇ ਟਾਈਮ ਬਹੁਤ ਹੈ। ਬਈ ਉਹਨੂੰ ਜਦੋਂ ਪਤਾ ਲੱਗ ਗਿਆ ਉਹ ਨਾ ਹਲ ਹਲ ਕਰੇ, ਮਾਲਕ ਤੋਂ ਵੀ ਡਰੇ, ਕੰਜੂਸ ਬਹੁਤ ਹੀ ਉਹ। ਜਦੋਂ ਆਏ ਨੂੰ ਦੱਸਤਾ ਬੱਲੂ ਰਾਮ ਨੂੰ, ਤੇ ਉਧਰ ਤਾਂ ਬੱਲੂ ਰਾਮ ਮੇਲਿਓਂ ਅਜੇ ਆਇਆ ਨਹੀਂ। ਉਧਰ ਪੰਡਤ ਜਦੋਂ ਘਰੇ ਜਾ ਕੇ ਸਮਾਨ ਧਰਿਆ, ਪੰਡਤ ਨੂੰ ਫੜਾਇਆ, ਕਹਿੰਦਾ ਆਹ ਸਮਾਨ ਸਾਂਭ ਲੈ, ਇਹ ਤਾਂ ਬੱਚਿਆਂ ਨੂੰ ਖਵਾ, ਮੈਨੂੰ ਡਾ ਦੀ ਬਾਹਰੋਂ ਕੁੰਡਾ, ਬੱਲੂ ਰਾਮ ਆਊ ਘਰ ਨੂੰ ਜ਼ਰੂਰ। ਬਹੁਤ ਹਰਖਿਆ ਬਾਹੂ, ਆਉਂਦਾ ਤੈਂ ਸਾਹਮਣੇ ਉਹ, ਇਹ ਹੁਣ ਤੇਰੀ ਜ਼ਿੰਮੇਵਾਰੀ ਹੈ, ਆ ਮੈਂ ਸਮਾਨ ਤੁਹਾਨੂੰ ਬਥੇਰਾ ਲਿਆ ਤਾ। ਉਹ ਭਾਈ ਖਾ ਕੇ ਰੋਟੀਆਂ, ਵੀ ਪਤਾ ਵੀ ਬੱਲੂ ਰਾਮ ਵੀ ਆਊ, ਉਹਨੂੰ ਡਾ ਕੇ ਬਾਹਰੋਂ ਕੁੰਡਾ, ਉਹ ਤਾਂ ਅੰਦਰ ਸੌਂ ਗਿਆ ਮੌਜ ਨਾਲ ਡੱਕ ਕੇ। ਉਹ ਭਾਈ ਬਾਹਰ 'ਚ ਬਹਿ ਗਈ। ਜਦੋਂ ਬੱਲੂ ਰਾਮ ਦੇ ਘਰ ਵਾਲੀ ਨੇ ਦੱਸਿਆ ਬਈ ਪੰਡਤ ਤਾਂ ਛੀ ਤਾਂ ਮੋਹਰਾਂ ਲੈ ਗਿਆ, ਸਾਰਾ ਸਮਾਨ ਇਕੱਠਾ ਕਰਕੇ ਲੈ ਗਿਆ। ਉਹਨੇ ਖੂੰਜੇ ਡਾਂਗ ਪਈ ਤੀ ਚੱਕੀ ਮੋਢੇ ਧਰੀ, ਬੱਲੂ ਰਾਮ ਜਾਨਕੀ ਦਾਸ ਦੇ ਘਰ ਨੂੰ ਚੱਲ ਪਿਆ। ਜਾਨਕੀ ਦਾਸ ਦੇ ਘਰ ਵਾਲੀ ਦੇ ਲੈ ਪਹਿਲਾਂ ਹੀ ਤਿਆਰ ਹੋਈ ਬੈਠੀ ਸੀ, ਪਤਾ ਤੀ ਵੀ ਆਊ। ਜਦੋਂ ਆ ਗਿਆ ਨੇੜੇ, ਜਿਵੇਂ ਆਪਣਾ ਮੋਟਰਸਾਈਕਲ ਖੜਾ ਐਡੀ ਦੂਰ ਨੂੰ ਆਇਆ ਬਾਹਰ ਨੇੜੇ, ਦੋਨੇ ਪੱਟਾਂ ਤੇ ਹੱਥ ਮਾਰ ਕੇ ਪਿੱਟ ਕੇ ਕਹਿੰਦੀ, ਵੇ ਦੁਸ਼ਮਣਾ, ਵੇ ਤੇਰੀਆਂ ਪੱਟੀਆਂ ਜਾਣ, ਵੇ ਤੇਰੇ ਇਆਂ ਇਆਂ ਜੜਾਂ, ਪਤਾ ਨਹੀਂ ਕੀ ਖਵਾਤਾ, ਮੇਰੇ ਘਰ ਵਾਲਾ ਤਾਂ ਉਦੋਂ ਦਾ ਹੀ ਲਿਟੀ ਜਾਂਦਾ, ਤੈਨੂੰ ਇੱਥੇ ਫਾਹੇ ਲਵਾਊਂ, ਜੇ ਇੱਥੇ ਨਾ ਫਾਹੇ ਲਵਾਇਆ ਨਾ ਮੈਂ ਵੀ ਬਾਹਮਣ ਦੀ ਧੀ ਨਹੀਂ ਹੂੰ। ਭੈਣ ਮੇਰੀ ਇਹ ਰੌਲਾ ਕਿਉਂ ਪਾਉਣੀ ਆ, ਮੈਨੂੰ ਦੱਸ ਦੇ ਵੀ ਹੋਇਆ ਕੀ ਹੈ। ਹੋਇਆ ਕੀ ਹੈ? ਕਹਿੰਦੀ ਪਤਾ ਨਹੀਂ, ਉਦੋਂ ਦਾ ਇੰਨਾ ਬਟੇ ਖਾਈ ਜਾਂਦਾ, ਮੈਂ ਤਾਂ ਮਸਾਂ ਬਾਹਰ ਹੋ ਕੇ ਨਿਕਲੇ, ਮੈਥੋਂ ਤਾਂ ਦੇਖਿਆ ਨਹੀਂ ਗਿਆ। ਉਹ ਕਹਿੰਦਾ ਤੂੰ ਐਂ ਕਰ, ਕਿਸੇ ਨੂੰ ਭੇਜ ਮੇਰੇ ਨਾਲ, ਤੂੰ ਇਲਾਜ ਕਰਾ ਉਹਦਾ, ਮੈਂ ਪੈਸੇ ਭੇਜ ਦਿੰਦਾ। ਉਹ ਕਹਿੰਦੀ ਮੈਂ ਇਲਾਜ ਕਰਾਵਾਂ ਕਾਹਦੇ ਨਾਲ, ਮੇਰੇ ਕੋਲੇ ਕੀ ਹੈ ਇਲਾਜ ਨੂੰ, ਮੇਰੇ ਕੋਲੇ ਹੁੰਦੇ ਤਾਂ ਮੈਂ ਇਲਾਜ ਕਰਾ ਨਾ ਲੈਂਦੀ, ਮੇਰੇ ਕੋਲੇ ਕੁਛ ਨਹੀਂ ਇਲਾਜ ਕਰਾਉਣ ਨੂੰ। ਕਹਿੰਦਾ ਵੀ ਮੁੰਡੇ ਨੂੰ ਤੋਰ ਮੇਰੇ ਨਾਲ। ਉਹ ਮੁੰਡੇ ਨੂੰ ਹੀ ਤੋਰੂ, ਹੋਰ ਕਿਹਨੂੰ, ਹੋਰ ਕੋਈ ਤਾਂ ਲੈ ਕੇ ਪਾਰ ਜਾਊ, ਹੋਰ ਸਾਨੂੰ ਥੋੜ੍ਹੋ ਦੇਊ। ਭਾਈ ਮੁੰਡਾ ਤੋਰਿਆ, ਉਹਨੂੰ ਉਹਨੇ ਬਾਰਾਂ ਮੋਹਰਾਂ ਹੋਰ ਕੱਢ ਕੇ ਦਿੱਤੀਆਂ ਮੁੰਡੇ ਨੂੰ ਬੱਲੂ ਰਾਮ ਨੇ। ਬਾਰਾਂ ਮੋਹਰਾਂ ਕੱਢ ਕੇ ਕਹਿੰਦਾ, ਕਹਿੰਦਾ ਜਾਨਾ ਆ ਤੂੰ ਐਂ ਕਰੀ ਕਾਕੇ, ਆਪਦੀ ਮਾਂ ਨੂੰ ਕਹਿ ਵੀ ਇਹਨੂੰ ਇੱਥੇ ਆਹ ਡਾਕਟਰਾਂ ਕੋਲੇ ਕੁਛ ਨਹੀਂ ਹੈਗਾ, ਇਹਨੂੰ ਸ਼ਹਿਰ ਲੈ ਜੇ ਕਿਤੇ, ਸ਼ਹਿਰ ਜਾ ਕੇ ਇਲਾਜ ਕਰਾ ਲੇ, ਨਹੀਂ ਤੇਰੀ ਮਾਂ ਨੇ ਤਾਂ ਮੇਰਾ ਖਹਿੜਾ ਨਹੀਂ ਛੱਡਣਾ। ਆਪ ਬਹਿ ਗਿਆ ਅੰਦਰ ਫਿਰ ਮਾਲਾ ਫੇਰਨ, ਕਹਿੰਦਾ ਇਹ ਗਣੇਸ਼ ਜੀ, ਉਦੋਂ ਹਜ਼ਾਰ ਬਾਹਮਣ ਨੂੰ ਕਿਹਾ ਸੀ ਇੱਕ ਨੂੰ ਵੀ ਘੱਟ ਨੂੰ ਨਹੀਂ ਖਵਾਉਂਦਾ, ਹਜ਼ਾਰ ਬਾਹਮਣ ਨੂੰ ਹੀ ਰੋਟੀ ਖਵਾਊਂ, ਪਰ ਬਾਹਮਣ ਦਾ ਵਾਲ ਵਿੰਗਾ ਨਾ ਹੋਵੇ। ਜੇ ਬਾਹਮਣ ਮਰ ਗਿਆ ਨਾ, ਮੈਨੂੰ ਤਾਂ ਉੱਥੇ ਬਾਹਰ ਤੇ ਕਹਿੰਦੀ ਇੱਥੇ ਫਾਹੇ ਲਵਾਊਂ, ਉਹਨੇ ਤਾਂ ਨਹੀਂ ਖਹਿੜਾ ਛੱਡਣਾ ਮੇਰਾ ਬਾਹਮਣੀ ਨੇ। ਤੇ ਹੁਣ ਜਿੱਥੇ ਕੰਜੂਸ ਦੀ ਭਾਈ ਉਹੀ ਹੁਣ ਹਜ਼ਾਰ ਦੀ ਜਿਹੜੀ ਤਹਾਂ ਤੋਂ ਸੁੱਖ ਸੁੱਖੀ ਤੀ, ਉਹੀ ਹਜ਼ਾਰ ਦੀ ਯਾਦ ਆ ਗਈ ਫੇਰ। ਇੱਕ ਨੂੰ ਵੀ ਘੱਟ ਨੂੰ ਨਹੀਂ ਖਵਾਉਂਦਾ, ਕਹਿੰਦਾ ਹੁਣ ਪੂਰੇ ਹਜ਼ਾਰ ਨੂੰ ਖਵਾਊਂ, ਪਰ ਬਾਹਮਣ ਦਾ ਵਾਲ ਵਿੰਗਾ ਨਾ ਹੋਵੇ।
ਭਾਈ ਵਾਲ ਵਿੰਗਾ ਕੀ ਹੋਣਾ ਤੀ, ਉਹ ਤਾਂ ਰੱਜਿਆ ਵਾ, ਤੈਨੂੰ ਪਤਾ ਪੈ ਪਿਆ ਤੀ, ਡੱਕਿਆ ਵਾ ਮੌਜ ਦੇ ਨਾਲ। ਪੰਡਤ ਨੇ ਜਦੋਂ ਆ ਕੇ ਕਿ ਬਾਰਾਂ ਹੋਰ ਮੰਗਾ ਲਈਆਂ, ਛੇ ਪਹਿਲਾਂ ਤੀਆਂ, ਅਠਾਰਾਂ ਹੋ ਗਈਆਂ। ਅਠਾਰਾਂ ਲੈ ਕੇ ਮੋਹਰਾਂ ਉਹ ਲੱਗ ਗਿਆ। ਸਾਰੀ ਰਾਤ ਪ- ਪਹਿਲਾ ਦਿਨ ਲੰਘ ਗਿਆ ਵੀ ਰਾਤ ਵੀ ਬਾਬਾ ਦੇਖੀ ਕਿਤੇ ਇਹ ਗਣੇਸ਼ ਜੀ ਇੱਕ ਬੰਦੇ ਨੂੰ ਵੀ ਘੱਟੋਂ ਨਹੀਂ ਖਵਾਉਂਦਾ, ਪੂਰੇ ਹਜ਼ਾਰ ਬੰਦੇ ਨੂੰ ਰੋਟੀ ਖਵਾਊਂ, ਪਰ ਬਾਹਮਣ ਦਾ ਬਾਲ ਵਿੰਗਾ ਨਾ ਹੋਵੇ। ਭਾਈ ਦੇ ਲਿਆ ਬਾਹਮਣ ਤੜਕੇ ਨੂੰ ਬਾਹਮਣ ਤੰਦਰੁਸਤ ਹੋ ਗਿਆ। ਉਹਨੇ ਫੇਰ ਉਦੋਂ ਬਾਅਦ ਜਾਣੀ ਇਹ ਕੰਜੂਸ ਸੇਠ ਦੀ ਭਾਈ ਸਟੋਰੀ ਇੱਥੇ ਹੀ ਖਤਮ ਹੋਊਗੀ। ਇਦੋਂ ਮਿਲਾਂਗੇ ਹੁਣ ਅਗਲੀ ਸਟੋਰੀ ਦੇ ਨਾਲ। ਗੁਜਰਾਤ ਦੇ ਰਹਿਣ ਵਾਲਾ ਸੀ, ਇੰਨਾ ਕੰਜੂਸ ਸੇਠ ਸੀ, ਬੱਲੂ ਰਾਮ ਸੇਠ ਸੀ।